ਅੱਛਾ, ਮੇਰੀ ਗੱਲ ਸੁਣੋ, ਕੱਪੜੇ ਵੀ ਧੋ ਦਿਓ, ਰਸੋਈ 'ਚ ਥੋੜੇ ਭਾਂਡੇ ਪਏ ਆ, ਉਹ ਵੀ ਮਾਂਜ ਦਿਓ। ਮੈਂ ਬਾਜ਼ਾਰ ਚੱਲੀ ਹਾਂ ਸ਼ਾਪਿੰਗ ਕਰਨ।
ਮਸ਼ੀਨ ਕਾਹਦੀ ਖਰਾਬ ਹੋ ਗਈ? ਇਹ ਜਨਾਨੀ ਨੇ ਤਾਂ ਮੈਨੂੰ ਹੀ ਮਸ਼ੀਨ ਬਣਾ ਛੱਡਿਆ ਵਾ।
ਅੱਛਾ, ਮੇਰੀ ਗੱਲ ਸੁਣੋ, ਮੈਂ ਬਿਊਟੀ ਪਾਰਲਰ ਜਾ ਰਹੀ ਜਰਾ। ਤੁਸੀਂ ਮੇਰੇ ਆਂਦਿਆਂ ਨੂੰ ਝਾੜੂ ਵੀ ਲਾ ਲਿਓ, ਥੋੜੀ ਰੋਟੀ ਸਬਜ਼ੀ ਪਈ ਉਹ ਵੀ ਬਣਾ ਲਿਓ, ਠੀਕ ਹੈ? ਮੈਨੂੰ ਹਨੇਰਾ ਹੋ ਜਾਣਾ ਆਂਦਿਆਂ ਨੂੰ।
ਹਾਏ ਓ ਰੱਬਾ, ਪੜ੍ਹੀ ਲਿਖੀ ਜਨਾਨੀ ਨਾਲ ਵਿਆਹ ਕੀ ਕਰਾ ਲਿਆ, ਮੈਂ ਤੇ ਗਲ 'ਚ ਫਾਹਾ ਪਾ ਲਿਆ। ਪਛਤਾਉਣਾ ਮੈਂ ਉਸ ਵੇਲੇ ਘੜੀ ਨੂੰ ਜਿਸ ਦਿਨ ਲਾਵਾਂ ਰੱਖੀਆਂ ਸੀ।
ਘਰੇ ਹੀ ਆ। ਓ ਭਗਤਿਆ ਭਰਾਵਾ, ਕੀ ਹਾਲ ਆ?
ਹਾਲ ਭਰਾਵਾ ਮੇਰੇ ਮਾੜੇ ਹੀ ਆ, ਮੈਨੂੰ ਹਾਲ ਨਾ ਪੁੱਛ।
ਯਾਰ, ਮੈਂ ਜਦੋਂ ਤੇਰੇ ਕੋਲ ਆਉਣਾ ਆ, ਉਹ ਤੂੰ ਕਦੇ ਝਾੜੂ ਫੜਿਆ ਹੁੰਦਾ, ਕਦੇ ਪੋਚਾ ਮਾਰਦਾ ਹੁੰਦਾ, ਕਦੇ ਭਾਂਡਿਆਂ 'ਚ ਵੜਿਆ ਹੁੰਦਾ।
ਭਰਾਵਾ ਕੀ ਦੱਸਾਂ, ਪੜ੍ਹੀ ਲਿਖੀ ਜਨਾਨੀ ਨਾਲ ਵਿਆਹ ਕਰਾ ਲਿਆ ਮੈਂ ਤਾਂ ਵਿਆਹ ਕਾਹਦਾ ਕਰਾ ਲਿਆ, ਗਲ 'ਚ ਫਾਹਾ ਪਾ ਲਿਆ। ਸਾਰਾ ਘਰ ਦਾ ਕੰਮ ਮੈਨੂੰ ਕਰਨਾ ਪੈਂਦਾ ਹੀਗਾ। ਮੈਂ ਤਾਂ ਕਹਿੰਦਾ ਇਹਦੇ ਨਾਲ ਮੇਰਾ ਵਿਆਹ ਹੁੰਦਾ ਹੀ ਨਾ ਤਾਂ ਚੰਗਾ ਸੀ।
ਭਗਤਿਆ, ਫਿਰ ਮੈਂ ਤੈਨੂੰ ਇੱਕ ਸਕੀਮ ਦੇਣਾ, ਇਹਦਾ ਤੇਰਾ ਛੁਟਕਾਰਾ ਕਰਾ ਦੇਣਾ।
ਉਹ ਜੇ ਤੂੰ ਛੁਟਕਾਰਾ ਕਰਾ ਦੇ ਤਾਂ ਮੈਂ ਤੇਰੇ ਪੈਰ ਧੋ ਧੋ ਕੇ ਪੀਵਾਂ।
ਮੈਂ ਤੇਰੀ ਇੱਕਦਮ ਐਸੀ ਸਕੀਮ ਦਾਂ, ਤੇਰੀ ਖਲਾਸੀ ਹੋ ਜੂਗੀ, ਜ਼ਿੰਦਗੀ ਭਰ ਖਲਾਸੀ ਹੋ ਜੂਗੀ ਤੇਰੀ।
ਠੀਕ ਆ।
ਠੀਕ ਹੈ, ਗੱਲ ਸੁਣ ਮੇਰੀ ਇੱਧਰ ਹੁਣ ਕੇ। ਮੈਂ ਤੈਨੂੰ ਇੱਕ ਸਕੀਮ ਦੇਣਾ, ਉਹ ਸਕੀਮ ਵਰਤ ਕੇ ਦੇਖ ਲਈਂ।
ਅੱਛਾ, ਦੱਸ।
ਠੀਕ ਹੈ?
ਅੱਜ ਤੇ ਫਿਰ ਸਕੀਮ ਲਾਗੂ ਕਰ ਪੱਕਾ।
ਪੱਕੀ ਹੈ? ਚੰਗਾ, ਫਿਰ ਮੈਂ ਚੱਲਦਾ ਹਾਂ।
ਉਹਦੇ ਆਉਣ ਦਾ ਟਾਈਮ ਹੋ ਗਿਆ, ਲੱਗਦਾ ਆ ਗਈ ਆ। ਮੈਂ ਤੇਰੇ ਨਾਲ ਪੱਕਾ ਵਿਆਹ ਕਰਾਵਾਂਗਾ, ਮੈਨੂੰ ਜਿਹਦੀ ਮਰਜ਼ੀ ਕਸਮ ਕਰਾ ਲਾ। ਮੈਂ ਉਹ ਤੋਂ ਬਹੁਤ ਦੁਖੀ ਹਾਂ, ਠੀਕ ਆ? ਮੈਂ ਉਹਨੂੰ ਨਾ ਇੱਕ ਦੋ ਦਿਨ ਦੇ ਵਿੱਚ ਵਿੱਚ ਜ਼ਹਿਰ ਦੇ ਦੇਣਾ, ਭਾਵੇਂ ਸਬਜ਼ੀ 'ਚ ਦੇਵਾਂ, ਭਾਵੇਂ ਚਾਹ 'ਚ ਦੇਵਾਂ, ਭਾਵੇਂ ਰੋਟੀ 'ਚ ਦੇਵਾਂ, ਜਿੱਥੇ ਮੇਰਾ ਦਾਅ ਲੱਗਾ ਮੈਂ ਲਾ ਕੇ ਜ਼ਹਿਰ ਦੇ ਕੇ ਨਾ ਉਹਦਾ ਕੰਮ ਖਤਮ ਕਰ ਦੇਣਾ। ਯਾਰ, ਸਾਰੇ ਭਾਂਡੇ ਮੈਂ ਧੋਨਾ, ਬੋਕਰਾਂ ਮੈਂ ਲਾਉਣਾ, ਰੋਟੀਆਂ ਮੈਂ ਬਣਾਉਣਾ, ਸਬਜ਼ੀਆਂ ਮੈਂ ਬਣਾਉਣਾ। ਜਿੱਦਣ ਮੇਰਾ ਮੌਕਾ ਲੱਗਿਆ ਨਾ, ਦਾਅ ਲੱਗਿਆ, ਜ਼ਹਿਰ ਦੇ ਦੇਣੀ ਮੈਂ ਸਬਜ਼ੀ 'ਚ ਜਾਂ ਰੋਟੀ 'ਚ ਜਾਂ ਚਾਹ 'ਚ। ਤੇਰੇ ਨਾਲ ਪੱਕਾ ਮੈਂ ਵਿਆਹ ਕਰਾਊਂਗਾ, ਕੋਰਟ ਮੈਰਿਜ ਕਰਾਊਂਗਾ, ਪੱਕਾ ਵਾਅਦਾ ਤੇਰੇ ਨਾਲ ਮੇਰਾ। ਸਹੁੰ ਕਰਾ ਲਾ, ਹੋਰ ਦੱਸ ਮੈਨੂੰ। ਠੀਕ ਆ? ਹਾਂ, ਬਸ ਤੂੰ ਆਪਣਾ ਸਮਾਨ ਤਿਆਰ ਰੱਖ, ਆਪਣੇ ਕੱਪੜੇ ਤਿਆਰ ਰੱਖੀਂ, ਆਪਾਂ ਜਾਵਾਂਗੇ 4 ਵਾਲੀ ਬੱਸੇ ਮਨੇਰੇ, ਚੰਡੀਗੜ੍ਹ ਜਾ ਕੇ ਕੋਰਟ ਮੈਰਿਜ ਕਰਾ ਲਾਂਗੇ, ਠੀਕ ਆ? ਇਹਨੂੰ ਮੈਂ ਜ਼ਹਿਰ ਦੇ ਕੇ ਆ ਜਾਣਾ, ਕੰਮ ਖਤਮ ਕਰ ਦੇਣਾ ਇਹਦਾ। ਇੱਕ ਮਿੰਟ, ਫੋਨ ਕੱਟ। ਅੱਛਾ, ਆ ਗਈ ਏ?
ਹਾਂਜੀ।
ਉਹ ਬੈਠ, ਪਾਣੀ ਲੈ ਕੇ ਆਵਾਂ?
ਨਹੀਂ, ਮੈਂ ਆਪੇ ਪੀ ਲਾਂਗੀ।
ਚੱਲ ਰੁਕ, ਮੈਂ ਚਾਹ ਲੈ ਕੇ ਆਉਣਾ ਤੇਰੇ ਲਈ, ਚਾਹ ਬਣਾ ਕੇ।
ਨਹੀਂ, ਤੁਸੀਂ ਰਹਿਣ ਦਿਓ, ਮੈਂ ਆਪੇ ਪੀ ਲਾਂਗੀ।
ਮੈਂ ਕਹਿੰਦਾ ਸਵੇਰ ਦੀ ਗਈ ਆ, ਭੁੱਖ ਲੱਗੀ ਹੋਣੀ ਆ, ਰੋਟੀ ਬਣਾਈ ਆ ਮੈਂ ਸਬਜ਼ੀ।
ਨਹੀਂ ਨਹੀਂ, ਤੁਸੀਂ ਰਹਿਣ ਦਿਓ, ਮੈਂ ਰੋਟੀ ਸਬਜ਼ੀ ਸਾਰਾ ਕੁਝ ਮੈਂ ਆਪੇ ਹੀ ਬਣਾ ਲਾਂਗੀ, ਮੈਂ ਆਪੇ ਹੀ ਖਾ ਲੂੰਗੀ, ਤੁਸੀਂ ਰਹਿਣ ਦਿਓ।
ਮੈਂ ਸਬਜ਼ੀ ਬੜੀ ਵਧੀਆ ਬਣਾਈ ਹੈ ਤੇਰੇ ਵਾਸਤੇ।
ਨਹੀਂ, ਤੁਸੀਂ ਇੰਨੀ ਦਿੱਕਤ ਨਾ ਕਰੋ, ਤੁਸੀਂ ਕੋਈ ਖੇਚਲ ਨਾ ਕਰੋ, ਤੁਸੀਂ ਬੈਠੋ, ਮੈਂ ਆਪੇ ਬਣਾ ਲੂੰਗੀ, ਮੈਂ ਆਪੇ ਹੀ ਖਾ ਲੂੰਗੀ। ਮੈਂ ਥੱਕੀ ਨਹੀਂ ਹਾਂ, ਮੈਂ ਸਹੀ ਹਾਂ ਮੈਂ। ਤੁਸੀਂ ਰਹਿਣ ਦਿਓ ਰੋਟੀ ਸਬਜ਼ੀ ਬਣਾਉਣ ਨੂੰ, ਨਾ ਤੁਸੀਂ ਮੈਨੂੰ ਬਣਾ ਕੇ ਦਿਓ, ਮੈਂ ਆਪੇ ਹੀ ਬਣਾ ਲੂੰਗੀ, ਮੈਂ ਆਪੇ ਹੀ ਖਾ ਲੂੰਗੀ। ਮੈਂ ਆਪੇ ਹੀ ਬਣਾ ਲੂੰਗੀ।
ਤੇਰੀ ਮਰਜ਼ੀ, ਚੱਲ। ਵਾਹ ਓਏ ਰੱਬਾ, ਛੋਟੂ ਤੇਰੀ ਸਕੀਮ ਚੱਲ ਗਈ ਓਏ। ਵਾਹ ਓਏ ਛੋਟੂ, ਤੇਰੀਆਂ ਸਕੀਮਾਂ ਕੁੱਤੇ ਨਾ ਖਾਣ ਫੀਮਾਂ। ਓ ਵਾਹ ਓ ਰੱਬਾ, ਖਹਿੜਾ ਛਡਾਤਾ ਈ।